टीम मुक्सर पुलिस वालों पिछले कुछ टाइम तो जो टेलीकॉम कंपनी के टावर्स से एक क्रोनिक ਚੋਰੀਆਂ ਦੀ ਇਨਪੁਟਸ ਜੋ ਆ ਰਹੀਆਂ ਸੀਗੀਆਂ ਤੇ ਉਸ ਤੇ ਸਾਰਾ ਪੈਟਰਨ ਸਟੱਡੀ ਕਰਕੇ ਵਕਫ ਵਕਤ ਟੀਮਾਂ ਬਣਾਈਆਂ ਗਈਆਂ ਤੋਂ ਕਨਸਰਨ ਪੁਲਿਸ ਸਟੇਸ਼ਨ ਤੇ ਸੀਆਈਏ ਟੀਮ ਨੇ ਲੈਡ ਬਾਈ ਡੀਐਸਪੀ ਡੀ ਐਂਡ ਐਸਪੀਡੀ ਇਸ ਚ 4 ਹਫਤੇ ਦੀ ਲਗਾਤਾਰ ਇੱਕ professionl ਤਰੀਕੇ ਤੇ ਮੈਟਰ ਨੂੰ ਫੋਲੋਅ ਅਪ ਕੀਤਾ ਗਿਆ ਤੇ ਇਸ ਤੇ ਕ੍ਰੈਕਡਾਊਨ ਕਰਕੇ ਇਹ ਜੋ ਟੈਲੀਕਾਮ ਥੈਫਟ ਗੈਂਗ ਹੈ ਇਸ ਨੂੰ ਕ੍ਰੈਕ ਕੀਤਾ ਗਿਆ ਤੋਂ ਇਸ ਤੇ ਹਲੇ ਤੱਕ ਜੋ ਗ੍ਰਿਫਤਾਰੀਆਂ ਹੋਈਆਂ ਗਈ ਉਹਨਾਂ ਤੇ ਗੱਲ ਸਾਹਮਣੇ ਆਈ ਹੈ ਕਿ ਕਿ ਇੱਕ ਕੋਈ ਐਕਸ ਐਮਪਲੋਈ ਸੀਗਾ ਜੋ ਟੈਲੀਕਮ ਕੰਪਨੀ ਦੇ ਪਹਿਲਾਂ ਵੀ ਕੰਮ ਕਰਦਾ ਰਿਹਾ ਕੰਟਰੈਕਟਰ ਦੇ ਨਾਲ ਤੋਂ ਉਸ ਨੂੰ ਸਾਰੀ ਜਿੱਥੇ ਵੀ ਟਾਵਰਸ ਤੇ ਕੀ ਇਕੁਪਮੈਂਟ ਲੱਗਿਆ ਹੈਗਾ ਕੀ ਉੱਥੇ ਲੋਕੇਸ਼ਨਸ ਹੈਗੀਆਂ ਕਿੱਥੇ ਸਿਕਿਉਰਿਟੀ ਗੈਪਸ ਹੈਗੇ ਕਿੱਥੇ ਵਲਨਰੇਬਿਲਿਟੀ ਹੈਗੀਏ ਉੱਥੇ ਉਸ ਚੀਜ਼ ਦਾ ਇਸਤੇਮਾਲ ਕਰਕੇ ਉਹ ਗੈਂਗ ਸਾਰਾ ਆਪਰੇਟ ਕਰ ਰਿਹਾ ਸੀਗਾ ਤੋਂ ਪਿਛਲੇ 1 ਮਹੀਨੇ ਤੇ ਇਹਨਾਂ ਨੇ ਲਗਭਗ 2 ਤੋਂ 2.5 ਕਰੋੜ ਦੇ ਵਿੱਚ ਦੀ ਇਕੁਪਮੈਂਟਸ ਦੀ ਅਸੈਸਮੈਂਟ ਹੈਗੀ ਹੈ ਜੋ ਇੱਕ ਪੂਰੇ ਗੈਂਗ ਨੇ ਇਸ ਏਰੀਆ ਚ ਚੋਰੀਆਂ ਕੀਤੀਆਂ ਕੁਝ ਚੋਰੀਆਂ ਇਹਨਾਂ ਨੇ ਐਡਜੋਇਨਿੰਗ ਡਿਸਟ੍ਰਿਕਟਸ ਤੇ ਵੀ ਕੀਤੀ ਕੋਈ ਫਾਜ਼ਿਲਕਾ ਦਾ ਏਰੀਆ ਚ ਕੁਝ ਇਨਸੀਡੈਂਟ ਹੈ ਕੁਝ ਬਟਿੰਡੇ ਦੇ ਇਨਸੀਡੈਂਟ ਹੈਗੇ ਡਿਸਟ੍ਰਿਕਟ ਮੁਕਸਰ ਦੇ ਪਿਛਲੇ 4 ਹਫਤੇ ਦੇ ਇਨਸੀਡੈਂਟ ਤੇ ਉਹ ਇਹ ਕੇਸ ਕ੍ਰੈਕ ਹੋ ਗਏ ਹੈਗੇ ਇਸ ਤੇ ਫਰਦਰ ਤਫਤੀਸ਼ ਤੇ ਜੋ ਵੀ ਕੋਈ ਜਿਸ ਦੀ ਲਿੰਕੇਜ ਇਸ ਤੇ ਗੱਲ ਸਾਹਮਣੇ ਆਏਗੀ ਕਿਸ ਨੂੰ ਅੱਗੇ ਕਨਸਾਈਨਮੈਂਟ ਇਹਨਾਂ ਦੀ ਇਕੁਪਮੈਂਟਸ ਦੀ ਜਾਰੀ ਸੀਗੀ ਲਾਰਜਰ ਪਿਕਚਰ ਕੀ ਹੈਗੀ ਉਹ ਫਰਦਰ ਤਫਤੀਸ਼ ਤੇ ਲੈ ਕੇ ਆਈ ਜਾਊਗੀ ਤੋ ਆਈ ਊਡ ਲਾਈਕ ਟੂ ਕਮੈਂਡ ਮਾਈ ਟੀਮ ਕਿ ਉਹਨਾਂ ਨੇ ਪੂਰਾ ਵਰਕਅਪ ਕਰਕੇ ਪੂਰਾ ਇੰਟੀਗ੍ਰੇਟਿਡ ਮੈਨਰ ਚ ਸਾਰਾ ਇੱਕ ਡिटეਲਡ ਇਨਵੈਸਟੀਗੇਸ਼ਨ ਕੀਤੀ ਇਕੱਲੇ ਇਕੱਲੇ ਸਸਪੈਕਟਸ ਨੂੰ ਫੋਲੋਅ ਅਪ ਕੀਤਾ ਤੇ ਉਸਦੇ ਬਾਅਦ ਇਸ ਨੂੰ ਐਪਰੀਹੈਂਡ ਕੀਤਾ ਗਿਆ ਗਿਆ ਨੇ ਤੋਂ ਇਸ ਦੀ ਜੋ ਰਿਕਵਰੀ ਪਾਰਟ ਹੈਗੀ ਉਹ press note 'ਚ ਅਸੀਂ ਦਿੰਦੀ ਹੈਗੀ ਵੀ ਹਲੇ ਮੈਟਰ ਚੁੱਕੀ ਇਨਵੈਸਟੀਗੇਸ਼ਨ ਤੇ ਕਲੀਅਰ ਹੋਏਗਾ ਇਨੀਸ਼ੀਅਲੀ ਸਸਪੈਕਟਸ ਕਾਫੀ ਪੁਲਿਸ ਨੇ ਐਪਰੀਹੈਂਡ ਕੀਤੇ ਸੀ ਉਸ ਤੇ ਇਨੀਸ਼ੀਅਲ ਪੁਸ਼ਕਿਸ਼ਤੇ ਜੋ ਗੱਲ ਸਾਹਮਣੇ ਆਈਏ ਉਸ ਤੇ ਬੇਜਤੇ ਚਾਰ ਦੀ ਇਨੀਸ਼ੀਅਲੀ ਅਰੈਸਟ ਕੀਤੀ ਗਈਏ ਫਰਦਰ ਵੀ ਜੋ ਕਿਸੇ ਦੀ ਕੋਈ ਇਨਵੋਲਵਮੈਂਟ ਆਏਗੀ ਉਸ ਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ। ਤੋਂ ਜੋ ਤੁਸੀਂ ਕੋਈ ਮਾਸਟਰ ਮਾਈਂਡ ਦੀ ਗੱਲ ਕਹਿ ਰਹੇ ਹੋ ਹਲੇ ਤੋਂ ਤਫਤੀਸ਼ ਤੇ ਗੱਲੇ ਸਾਹਮਣੇ ਆਈਏ ਕਿ ਜੋ ਇਹਨਾਂ ਦੇ ਪੁਰਾਣੇ EMPLOYEES ਸੀ ਉਹਨਾਂ ਦੀ ਇਨਵੋਲਵਮੈਂਟ ਸਾਹਮਣੇ ਲੱਗ ਰਹੀ ਹੈਗੀ। ਬਟ ਲਾਰਜਰ ਇਹ ਕਨਸਾਈਨਮੈਂਟ ਸਾਰੇ ਜੋ ਇਕੁਪਮੈਂਟਸ ਦੀ ਕਿੱਥੇ ਦੇਣ ਦਾ ਇਹਨਾਂ ਦਾ ਸੀਗਾ ਉਹ ਅੱਗੇ ਲਿੰਕੇਜਸ ਤੇ ਤਫਤੀਸ਼ ਤੇ ਲਿਆ ਕੇ ਵਰਕਆਊਟ ਕਰ ਸਕਦੇ। ਤਾਂ ਇਹ ਡਿਪਾਰਟਮੈਂਟ ਤੁਸੀਂ ਜੀ ਐਕਸੈਲਰ ਦਾ ਇਹ ਕੋਈ ਏਟ ਜਿਵੇਂ ਟੈਲੀਕਾਮ ਕੰਪਨੀ ਦਾ ਇਹ ਹੁੰਦਾ ਕਿ ਟਾਵਰ ਜਦ ਲੱਗਿਆ ਹੁੰਦਾ ਤੋ ਟਾਵਰ ਤੇ ਮਲਟੀਪਲ ਇਹਨਾਂ ਦੇ ਜੋ ਕੋਈ Airtel ਹੈ ਜਾਂ ਦੂਸਰੀ ਕੋਈ ਕੰਪਨੀ ਹੈ ਤੋ ਉਹਨਾਂ ਦੇ ਕਾਰਡਸ ਇਕੁਇਪਮੈਂਟਸ ਲਗੇ ਹੁੰਦੇ ਉਸੇ ਟਾਵਰ ਚ ਤੋ ਉਹ ਸ਼ੇਅਰ ਕਰਦੇ ਹੈ ਵਟ ਏਵਰ ਜੋ ਵੀ ਉਹਨਾਂ ਦਾ ਇੰਟਰਨਲ ਮੈਕੈਨਿਜ਼ਮ ਤੋ ਉਸ ਤੇ ਉਹ ਪਾਰਟਿਕੂਲਰ ਕਾਰਡਸ ਦੀ ਚੋਰੀਆਂ ਕਰ ਰਹੀ ਸੀਗੇ ਇਕੁਇਪਮੈਂਟਸ ਦੀ ਚੋਰੀਆਂ ਕਰ ਰਹੀ ਸੀਗੀ ਤੋ ਉਸ ਦੀ ਕਮਰਸ਼ੀਅਲ ਵੈਲਿਊ ਦੇ ਹਿਸਾਬ ਨਾਲ ਕਾਫੀ ਉਸ ਦੀ ਚੋਰੀਆਂ ਜੋ ਸਾਹਮਣੇ ਆ ਰਹੀ ਸੀਗੀ ਤੇ ਉਸ ਤੇ ਹੁਣ ਦੇਖਦੇ ਆ ਤਫਤੀਸ਼ ਤੇ ਕੀ ਗੱਲ ਸਾਹਮਣੇ ਆਉਂਦੀ ਹੈ ਕਿ ਬ੍ਰਾਂਡਿਕ ਇਸ ਕੋਈ ਹੂੰ ਕੀ ਗੱਲ ਹੋਜੀ ਪਹਿਲੇ ਸਵਾਲ ਦਾ ਹਾਂ ਹਲੇ ਇਨੀਸ਼ੀਅਲ ਜੋ ਰਿਕਵਰੀ ਹੈਗੀ ਇਕਵਿਪਮੈਂਟਸ ਵਕਵਕ ਇਕਵਿਪਮੈਂਟਸ ਹੈਗੇ ਆ ਟੈਲੀਕਾਮ ਇਸ ਦੇ ਤੇ ਉਹ ਚੀਜ਼ ਸ਼ੇਅਰ ਕਰਦੇ